ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦੀ, ਮਿਥੁਨ ਰਾਸ਼ੀ ਵਾਲਿਆਂ ਦੀ ਤੇ ਮੇਖ ਰਾਸ਼ੀ ਵਾਲਿਆਂ ਦੀ ਕਿ ਦੀਵਾਲੀ ਦੇ ਮੌਕੇ ਉਹਨਾਂ ਨੂੰ ਕਿਹੜੀਆਂ 10 ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ, ਜਿਹੜਾ ਕਿ ਮੌਕਾ ਇਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਸਾਲਾਂ ਦੇ ਬਾਅਦ ਆਇਆ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਉਹਨਾਂ ਦੀ ਸਦੈਵ ਕਿਰਪਾ 12 ਹੀ ਰਾਸ਼ੀਆਂ ਤੇ ਬਣੀ ਰਹੇ, ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਧਨ ਦੇ ਨਾਲ ਮਾਲਾ ਮਾਲ। ਦੋਸਤੋ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਕਿ ਤੁਹਾਡੇ ਜੀਵਨ ਵਿੱਚ ਕਿਹੜੀਆਂ 10 ਵੱਡੀਆਂ ਖੁਸ਼ਖਬਰੀਆਂ ਘਟਨਾਵਾਂ ਹੋਣ ਜਾ ਰਹੀਆਂ ਹਨ। ਦੀਵਾਲੀ ਤੋਂ ਪਹਿਲਾਂ ਤੁਹਾਡੇ ਜੀਵਨ ਵਿੱਚ ਇੱਕ ਅਜਿਹਾ ਬਦਲਾਵ ਹੋਣ ਜਾ ਰਿਹਾ ਹੈ ਜਿਸ ਦੀ ਕਲਪਨਾ ਤੁਸੀਂ ਸੁਪਨੇ ਵਿੱਚ ਵੀ ਨਹੀਂ ਕੀਤੀ ਹੋਵੇਗੀ, ਕਿਉਂਕਿ ਰਾਹੂ ਤੁਹਾਡੇ ਖਿਲਾਫ ਤੇ ਕੇਤੂ ਦੇ ਨਾਲ ਮਿਲ ਕੇ ਚਾਲ ਚੱਲਣ ਵਾਲੇ ਹਨ, ਜਿਸ ਦਾ ਅਸਰ ਕੁਝ ਇਸ ਤਰ੍ਹਾਂ ਹੋਵੇਗਾ, ਤੁਸੀਂ ਬੈਠੇ-ਬੈਠੇ ਵੀ ਦੁਰਘਟਨਾ ਦਾ ਸ਼ਿਕਾਰ ਹੋ ਸਕਦੇ ਹੋ। ਤੁਹਾਡੇ ਜੀਵਨ ਵਿੱਚ ਸਭ ਕੁਝ ਚੰਗਾ ਚੱਲ ਰਿਹਾ ਹੋਵੇਗਾ, ਪਰ ਅਚਾਨਕ ਇੱਕ ਅਜਿਹਾ ਫੋਨ ਆਵੇਗਾ, ਤੁਹਾਡੀਆਂ ਸਾਰੀਆਂ ਹੀ ਖੁਸ਼ੀਆਂ ਧਰੀਆਂ ਧਰਾਈਆਂ ਰਹਿ ਸਕਦੀਆਂ ਹਨ। ਇਸ ਲਈ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਵਧਾਨੀਆਂ ਵਰਤਣੀਆਂ ਹਨ। ਤੁਸੀਂ ਕਈ ਸਾਲਾਂ ਤੋਂ ਕਿਸੇ ਚੀਜ਼ ਨੂੰ ਲੈ ਕੇ ਮਿਹਨਤ ਕਰ ਰਹੇ ਹੋ ਤਾਂ ਤੁਹਾਨੂੰ ਬਸ ਉਹਨਾਂ ਦਾ ਨਤੀਜਾ ਹੁਣ ਮਿਲਣ ਵਾਲਾ ਹੈ, ਉਹ ਖੁਸ਼ੀ ਮਿਲਣ ਵਾਲੀ ਹੈ, ਪਰ ਅਚਾਨਕ ਤੁਹਾਡੀ ਸਾਲਾਂ ਦੀ ਮਿਹਨਤ ਤੇ ਪਾਣੀ ਵੀ ਫਿਰ ਸਕਦਾ ਹੈ। ਤੁਸੀਂ ਧਿਆਨ ਰੱਖਣਾ ਹੈ। ਤੁਹਾਨੂੰ ਕੋਈ ਖੁਸ਼ੀ ਮਿਲਣ ਵਾਲੀ ਹੋਵੇਗੀ, ਪਰ ਅਚਾਨਕ ਉਸ ਖੁਸ਼ੀ ਤੇ ਕਾਲ ਦਾ ਸੰਕਟ ਵੀ ਮੰਡਰਾ ਸਕਦਾ ਹੈ, ਕਿਉਂਕਿ ਰਾਹੂ ਜਦੋਂ ਉਲਟੀ ਚਾਲ ਚੱਲਦੇ ਹਨ ਤਾਂ ਅਜਿਹਾ ਹੁੰਦਾ ਹੈ। ਪਰ ਚਿੰਤਾ ਨਾ ਕਰੋ, ਕਿਉਂਕਿ ਸ਼ਨੀ ਤੁਹਾਡੇ ਲਈ ਮਜ਼ਬੂਤ ਸਥਿਤੀ ਵਿੱਚ ਖੜੇ ਹੋਏ ਹਨ ਅਤੇ ਇਸ ਦੀਵਾਲੀ ਤੋਂ ਪਹਿਲਾਂ ਮਾਤਾ ਲਕਸ਼ਮੀ ਵੀ ਤੁਹਾਡੇ ਤੇ ਮਿਹਰਬਾਨ ਹੁੰਦੇ ਨਜ਼ਰ ਆਉਣਗੇ। ਤੁਹਾਡੇ ਕਰਮ, ਤੁਹਾਡੇ ਭਾਗ ਤੇ ਤੁਹਾਡੀ ਕਿਸਮਤ ਦੇ ਚੱਲਦਿਆਂ ਮਾਤਾ ਲਕਸ਼ਮੀ ਜੀ ਤੇ ਭਗਵਾਨ ਸ਼ਨੀ ਦੇਵ ਜੀ ਕਰਮਫਲ ਦਾਤਾ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹ ਤੁਹਾਡੇ ਪੱਖ ਵਿੱਚ ਖੜੇ ਹਨ। ਬਸ ਰਾਹੂ ਦੀ ਚਾਲ ਤੋਂ ਬਚ ਕੇ ਤੁਹਾਨੂੰ ਰਹਿਣਾ ਪੈਣਾ ਹੈ। ਤੁਹਾਨੂੰ ਗਰੰਟੀ ਦਿੰਦੇ ਹਾਂ ਕਿ ਇਹ 10 ਵੱਡੀਆਂ ਭਿਆਨਕ ਘਟਨਾਵਾਂ ਤੋਂ ਤੁਸੀਂ ਆਪਣੇ ਜੀਵਨ ਵਿੱਚ ਹਰ ਹਾਲ ਬਚਾਅ ਕਰੋ। ਵੇਖੋ ਜੀ, ਤਿਉਹਾਰਾਂ ਤੇ ਖੁਸ਼ੀਆਂ ਹਰ ਕਿਸੇ ਲਈ ਹੁੰਦੀਆਂ ਹਨ, ਪਰ ਕਦੇ-ਕਦੇ ਤਿਉਹਾਰਾਂ ਦੇ ਸਮੇਂ ਸਾਡੇ ਜੀਵਨ ਵਿੱਚ ਕੁਝ ਅਜਿਹੀਆਂ ਘਟਨਾਵਾਂ ਵੀ ਹੋ ਜਾਂਦੀਆਂ ਹਨ, ਉਹਨਾਂ ਤਿਉਹਾਰਾਂ ਲਈ ਖੁਸ਼ੀਆਂ ਨੂੰ ਮਾਤਮ ਵਿੱਚ ਬਦਲਣ ਦੀ ਉਹ ਸ਼ਕਤੀ ਰੱਖਦੀਆਂ ਹਨ। ਪਰ ਅਜਿਹਾ ਹੁਣ ਤੁਹਾਡੇ ਨਾਲ ਨਹੀਂ ਹੋਣਾ, ਚਿੰਤਾ ਨਹੀਂ ਕਰਨੀ। ਇਸ ਦੀਵਾਲੀ ਤੋਂ ਪਹਿਲਾਂ ਇਹ 10 ਵੱਡੀਆਂ ਘਟਨਾਵਾਂ ਤੁਹਾਡੇ ਜੀਵਨ ਵਿੱਚ ਹਰ ਹਾਲ ਵਿੱਚ ਹੋਣਗੀਆਂ। ਇਹਨਾਂ ਤੋਂ ਕਿਵੇਂ ਬਚਿਆ ਜਾਵੇ ਤੇ ਕੀ ਕੀਤਾ ਜਾਵੇ, ਸਾਰੀ ਜਾਣਕਾਰੀ ਤੁਹਾਨੂੰ ਦੇਣ ਵਾਲੇ ਹਾਂ। ਵੇਖੋ ਜੀ ਦੋਸਤੋ, ਤਿਉਹਾਰਾਂ ਦੇ ਦਿਨਾਂ ਵਿੱਚ ਦੀਵਾਲੀ ਤੇ ਹਰ ਕੋਈ ਚਾਹੁੰਦਾ ਹੈ ਕਿ ਮਾਤਾ ਲਕਸ਼ਮੀ ਉਸ ਦੇ ਘਰ ਪਧਾਰ ਜਾਣ।
ਉਸ ਦੇ ਘਰ ਤੇ ਆਪਣੀ ਕਿਰਪਾ ਵਰਸਾ ਦੇਣ, ਧਨ ਨਾਲ ਮਾਲਾ ਮਾਲ ਕਰ ਦੇਣ, ਉਸ ਦੇ ਘਰ ਤੇ ਵੀ ਧਨ ਦੌਲਤ ਰੁਪਇਆ ਪੈਸਾ ਗਹਿਣਿਆਂ ਦੀ ਵਰਖਾ ਹੋ ਜਾਵੇ। ਪਰ ਅਕਸਰ ਮਾਤਾ ਲਕਸ਼ਮੀ ਹਰ ਕਿਸੇ ਦੇ ਘਰ ਵਿੱਚ ਨਹੀਂ ਪਧਾਰਦੇ। ਪਰ ਅੱਜ ਇਸ ਵੀਡੀਓ ਵਿੱਚ ਇੱਕ ਅਜਿਹੀ ਜਾਣਕਾਰੀ ਦੇਵਾਂਗੇ ਜਿਸ ਨਾਲ ਮਾਤਾ ਲਕਸ਼ਮੀ ਤੁਹਾਡੇ ਘਰ ਵਿੱਚ ਦੌੜੀ ਚਲੀ ਆਵੇਗੀ, ਤੁਹਾਡੇ ਘਰ ਅਜਿਹੀ ਕਿਰਪਾ ਵਰਸੇਗੀ, ਤੁਹਾਡੀ 7 ਜਨਮਾਂ ਦੀ ਗਰੀਬੀ ਦੂਰ ਹੋ ਸਕਦੀ ਹੈ। ਵੇਖੋ ਦੋਸਤੋ, ਜਦੋਂ ਗ੍ਰਹਿਾਂ ਦੇ ਸਿਤਾਰੇ ਪੱਖ ਵਿੱਚ ਖੜੇ ਹੋ ਜਾਂਦੇ ਹਨ, ਜਦੋਂ ਸਾਡੀ ਕਿਸਮਤ ਤੇ ਸਾਡਾ ਭਾਗ ਸਾਡਾ ਸਾਥ ਦੇ ਰਿਹਾ ਹੁੰਦਾ ਹੈ, ਤਾਂ ਇਨਸਾਨ ਬੈਠਿਆਂ ਬੈਠਿਆਂ ਵੀ ਲੱਖਾਂ ਕਰੋੜਾਂ ਰੁਪਏ ਕਮਾ ਲੈਂਦੇ ਹਨ। ਉਹ ਛੋਟੀ ਜਿਹੀ ਮਿਹਨਤ ਨਾਲ ਵੀ ਆਪਣੇ ਹਰ ਔਖੇ ਕਾਰਜ ਨੂੰ ਪੂਰਾ ਕਰ ਲੈਂਦਾ ਹੈ। ਉਹ ਚਾਹੇ ਕੁਝ ਕਰੇ ਜਾਂ ਨਾ ਕਰੇ, ਉਸਦੇ ਹਾਲਾਤ ਉਸਦੇ ਪੱਖ ਵਿੱਚ ਹੁੰਦੇ ਹਨ। ਹਰ ਪਾਸਿਓਂ ਉਹ ਕੇਵਲ ਖੁਸ਼ੀਆਂ ਹੀ ਖੁਸ਼ੀਆਂ ਭੋਗਦਾ ਹੈ। ਹਰ ਪਾਸੇ ਕੇਵਲ ਉਸਦਾ ਹੀ ਸਿੱਕਾ ਚੱਲਦਾ ਹੈ, ਉਸਦਾ ਨਾਮ ਵੀ ਹੁੰਦਾ ਹੈ। ਉਸਨੂੰ ਸ਼ੋਹਰਤ ਵੀ ਮਿਲਦੀ ਹੈ, ਦੌਲਤ ਵੀ ਮਿਲਦੀ ਹੈ। ਪਰ ਉੱਥੇ ਹੀ ਜੇਕਰ ਗ੍ਰਹਿ ਸਿਤਾਰੇ ਹੀ ਸਾਡੇ ਵਿਰੋਧ ਵਿੱਚ ਹੋ ਜਾਣ ਤਾਂ ਸਾਡਾ ਰਾਹੂ ਸਾਡੇ ਵਿਰੋਧ ਵਿੱਚ ਖੜਾ ਹੋ ਜਾਵੇ, ਸਾਡਾ ਕੇਤੂ ਸਾਡੇ ਲਈ ਮੁਸੀਬਤਾਂ ਖੜੀਆਂ ਕਰ ਸਕਦਾ ਹੈ, ਤਾਂ ਫਿਰ ਸਭ ਕੁਝ ਉਲਟਾ ਹੋ ਸਕਦਾ ਹੈ। ਇਨਸਾਨ ਬੈਠਾ ਬੈਠਾ ਮੁਸੀਬਤ ਦਾ ਸ਼ਿਕਾਰ ਹੋ ਜਾਂਦਾ ਹੈ। ਚੰਗਾ ਭਲਾ ਤੰਦਰੁਸਤ ਇਨਸਾਨ ਵੀ ਚੰਦ ਮਿੰਟਾਂ ਅੰਦਰ ਬਿਮਾਰ ਹੋ ਜਾਂਦਾ ਹੈ। ਕਰਜ਼ਾ ਅਚਾਨਕ ਇੱਕਦਮ ਤੋਂ ਵੱਧ ਜਾਂਦਾ ਹੈ। ਵਪਾਰ ਵਿੱਚ ਘਾਟਾ ਪੈਣਾ ਸ਼ੁਰੂ ਹੋ ਜਾਂਦਾ ਹੈ। ਕਈ ਵਾਰ ਫਿਰ ਉਹ ਵਪਾਰ ਬੰਦ ਕਰਨਾ ਵੀ ਪੈ ਜਾਂਦਾ ਹੈ, ਨੌਕਰੀ ਵੀ ਛੁੱਟ ਜਾਂਦੀ ਹੈ। ਇਨਸਾਨ ਨੂੰ ਘਰ ਪਰਿਵਾਰ ਵੱਲੋਂ ਧੋਖਾ ਮਿਲਦਾ ਜਾਂਦਾ ਹੈ। ਜਦੋਂ ਸਿਤਾਰੇ ਸਾਰੇ ਹੀ ਗ੍ਰਹਿ ਗੋਚਰ, ਜਦੋਂ ਸਾਡੀ ਕਿਸਮਤ ਸਾਡੇ ਖਿਲਾਫ ਹੋਵੇ, ਪਰ ਆਉਣ ਵਾਲਾ ਜੋ ਇਹ ਸਮਾਂ ਹੈ, ਤੁਹਾਡੇ ਜੀਵਨ ਵਿੱਚ ਕਈ ਵੱਡੇ ਬਦਲਾਵ ਹੋਣ ਵਾਲੇ ਹਨ। ਕੁਝ ਅਜਿਹੇ ਬਦਲਾਵ ਹੋਣਗੇ ਜੋ ਤੁਹਾਨੂੰ ਖੂਬ ਹਸਾ ਵੀ ਸਕਦੇ ਹਨ, ਜੋ ਤੁਹਾਨੂੰ ਤੁਹਾਡੇ ਜੀਵਨ ਨੂੰ ਬਦਲਦਿਆਂ ਤੁਸੀਂ ਵੇਖ ਸਕਦੇ ਹੋ। ਤੁਸੀਂ ਇੰਨੀਆਂ ਵੱਡੀਆਂ ਖੁਸ਼ੀਆਂ ਕਿ ਤੁਸੀਂ ਖੁਦ ਵੀ ਇੰਜੋਏ ਕਰੋਗੇ, ਵਿਸ਼ਵਾਸ ਨਹੀਂ ਕਰ ਪਾਓਗੇ ਕਿ ਤੁਸੀਂ ਇੰਨੀਆਂ ਵੱਡੀਆਂ ਖੁਸ਼ੀਆਂ ਕਿ ਮੈਨੂੰ ਭਗਵਾਨ ਨੇ ਦੇ ਦਿੱਤੀਆਂ ਹਨ। ਆਖਿਰ ਦੀਵਾਲੀ ਤੋਂ ਪਹਿਲਾਂ ਕੀ ਬਦਲਾਵ ਹੋਣ ਵਾਲੇ ਹਨ ਤੇ ਕੀ ਸਾਵਧਾਨੀ ਵਰਤਣੀ ਹੈ, ਸਾਰੀ ਜਾਣਕਾਰੀ ਦੇਵਾਂਗੇ। ਪਰ ਦੀਵਾਲੀ ਬਸ ਕੁਝ ਹੀ ਦਿਨਾਂ ਵਿੱਚ ਆ ਰਹੀ ਹੈ। ਅਜਿਹੇ ਵਿੱਚ ਤੁਹਾਨੂੰ ਕੀ ਕਰਨਾ ਹੈ, ਸਾਰੀ ਜਾਣਕਾਰੀ ਦੇਣ ਵਾਲੇ ਹਾਂ। ਉਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਤੁਹਾਡੇ ਜੀਵਨ ਵਿੱਚ ਕੁਝ ਅਜਿਹੇ ਬਦਲਾਵ ਹੋਣ ਵਾਲੇ ਹਨ ਜੋ ਤੁਹਾਨੂੰ ਸੋਚਣ ਤੇ ਮਜਬੂਰ ਕਰ ਦੇਣਗੇ ਕਿ ਅਜਿਹਾ ਆਖਿਰ ਮੇਰੇ ਨਾਲ ਕਿਉਂ ਹੋ ਰਿਹਾ ਹੈ। ਕਿਤੇ ਕੋਈ ਅਜਿਹਾ ਸੁਪਨਾ ਤਾਂ ਨਹੀਂ। ਭਗਵਾਨ ਸਾਨੂੰ ਕਦੇ-ਕਦੇ ਕੁਝ ਅਜਿਹੀਆਂ ਚੀਜ਼ਾਂ ਦਿੰਦੇ ਹਨ ਕਿ ਸਾਨੂੰ ਸੋਚਣ ਤੇ ਮਜਬੂਰ ਹੋਣਾ ਪੈਂਦਾ ਹੈ। ਸਾਨੂੰ ਵਿਸ਼ਵਾਸ ਤੱਕ ਨਹੀਂ ਆਉਂਦਾ ਕਿ ਇਹ ਮੇਰੇ ਨਾਲ ਕੀ ਹੋ ਰਿਹਾ ਹੈ। ਇਹ ਸੱਚ ਹੈ, ਕਦੇ ਕੁਝ ਅਜਿਹਾ ਮਿਲ ਜਾਂਦਾ ਹੈ ਜਿਸ ਦੇ ਅਸੀਂ ਉਸ ਚੀਜ਼ ਦੇ ਲਾਇਕ ਵੀ ਨਹੀਂ ਹੁੰਦੇ। ਉਸ ਚੀਜ਼ ਲਈ ਅਸੀਂ ਤਿਆਰ ਹੁੰਦੇ ਹਾਂ, ਪਰ ਫਿਰ ਸਾਨੂੰ ਉਹ ਚੀਜ਼ ਮਿਲ ਹੀ ਜਾਂਦੀ ਹੈ। ਅਸੀਂ ਸੋਚਦੇ ਹਾਂ ਇਹ ਸੁਪਨਾ ਹੈ, ਪਰ ਸੁਪਨਾ ਨਹੀਂ, ਹਕੀਕਤ ਹੁੰਦੀ ਹੈ। ਦੋਸਤੋ, ਅਜਿਹਾ ਸਮਾਂ ਹੁਣ ਤੁਹਾਡਾ ਆ ਚੁੱਕਾ ਹੈ। ਹੁਣ ਤੁਹਾਨੂੰ ਉਹ ਮਿਲੇਗਾ ਜੋ ਤੁਸੀਂ ਕਦੇ ਕਲਪਨਾ ਵੀ ਨਹੀਂ ਕੀਤੀ ਹੋਵੇਗੀ।
ਤੁਹਾਡੀ ਸੋਚ ਤੋਂ ਪਰੇ ਤੁਹਾਡੇ ਜੀਵਨ ਵਿੱਚ ਬਦਲਾਵ ਹੋਣ ਵਾਲੇ ਹਨ। ਦੀਵਾਲੀ ਤੋਂ ਪਹਿਲਾਂ ਤੁਹਾਡੇ ਜੀਵਨ ਵਿੱਚ ਹਰ ਹਾਲ ਵਿੱਚ ਬਦਲਾਵ ਹੋਣਗੇ। ਜਦੋਂ ਤੁਹਾਡੇ ਕਰਮ ਬਲਵਾਨ ਹੋਣ ਤਾਂ ਸ਼ਨੀ ਮਜ਼ਬੂਤ ਹੈ। ਸ਼ਨੀ ਕਦੇ ਵੀ ਤੁਹਾਨੂੰ ਇਸ ਵਿੱਚ ਬੁਰੇ ਨਤੀਜੇ ਨਹੀਂ ਦੇਵੇਗਾ। ਸ਼ਨੀ ਕੀ ਹੈ, ਕਰਮ ਫਲ ਤੇ ਰਾਹੂ ਕੀ ਹੈ, ਤੁਹਾਨੂੰ ਇਸ ਅੰਤ ਵੀਡੀਓ ਵਿੱਚ ਦੱਸਾਂਗੇ ਰਾਹੂ ਕਿਵੇਂ ਮਜ਼ਬੂਤ ਕੀਤਾ ਜਾਂਦਾ ਹੈ। ਦੋਸਤੋ, ਕਈ ਰਾਸ਼ੀ ਵਾਲੇ ਲਗਭਗ ਲੋਕ ਜਿਹੜੇ ਹਨ ਉਹ ਕੇਵਲ ਰਾਹੂ ਤੋਂ ਹੀ ਪਰੇਸ਼ਾਨ ਹਨ, ਕਿਉਂਕਿ ਰਾਹੂ ਜਿਹੜਾ ਹੈ ਬਲਵਾਨ ਕਿਵੇਂ ਬਣ ਜਾਂਦਾ ਹੈ ਇਹ ਤੁਹਾਨੂੰ ਨਹੀਂ ਪਤਾ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਰਾਹੂ ਨੂੰ ਬਲਵਾਨ ਕਿਵੇਂ ਬਣਾਇਆ ਜਾਵੇ। ਅਗਲੇ 24 ਘੰਟਿਆਂ ਵਿੱਚ ਤੁਹਾਨੂੰ ਇੱਕ ਵੱਡੀ ਖੁਸ਼ਖਬਰੀ ਵੀ ਮਿਲਣ ਵਾਲੀ ਹੈ। ਤੁਹਾਡੇ ਵਿੱਚੋਂ ਕਈ ਲੋਕਾਂ ਦੀ ਇੱਕ ਸਮੱਸਿਆ ਹੈ, ਜਦੋਂ ਧਨ ਆਉਂਦਾ ਹੈ ਉਹ ਚਲਿਆ ਜਾਂਦਾ ਹੈ। ਇਹ ਪਰੇਸ਼ਾਨੀ ਉਹਨਾਂ ਦੀ ਹਮੇਸ਼ਾ ਬਣੀ ਰਹਿੰਦੀ ਹੈ। ਤੁਹਾਡੇ ਜੀਵਨ ਵਿੱਚ ਧਨ ਆ ਰਿਹਾ ਹੈ ਪਰ ਜਾ ਵੀ ਰਿਹਾ ਹੈ, ਫਟਾਫਟ ਚਲਿਆ ਜਾਂਦਾ ਹੈ, ਪਰ ਅਜਿਹਾ ਕਿਉਂ ਹੋ ਜਾਂਦਾ ਹੈ ਤੁਹਾਨੂੰ ਕਦੇ ਨਹੀਂ ਪਤਾ। ਮਨ ਦੀ ਬੇਚੈਨੀ ਰਹਿੰਦੀ ਹੈ। ਦੋਸਤੋ, ਮਨ ਦੀ ਬੇਚੈਨੀ ਜਿੱਥੇ ਸ਼ਾਂਤੀ ਨਹੀਂ ਉੱਥੇ ਲਕਸ਼ਮੀ ਨਹੀਂ ਟਿਕਦੀ। ਤੁਹਾਡੇ ਮਨ ਵਿੱਚ ਜੇਕਰ ਸ਼ਾਂਤੀ ਨਹੀਂ ਰਹੇਗੀ, ਤੁਹਾਡੇ ਘਰ ਵਿੱਚ ਮਾਤਾ ਲਕਸ਼ਮੀ ਵਾਸ ਨਹੀਂ ਕਰੇਗੀ। ਤੁਹਾਡੇ ਹੱਥਾਂ ਵਿੱਚ ਪੈਸਾ ਨਹੀਂ ਟਿਕੇਗਾ। ਮਨ ਬੇਚੈਨ ਨਾ ਰੱਖੋ, ਆਪਣੇ ਘਰ ਵਿੱਚ ਸ਼ਾਂਤੀ ਬਣਾਈ ਰੱਖੋ, ਚੰਗਾ ਵਾਤਾਵਰਣ ਰੱਖੋ, ਮਾਤਾ ਲਕਸ਼ਮੀ ਖੁਦ ਟਿਕਣ ਲੱਗੇਗੀ। ਜੋ ਧਨ ਇੱਧਰ ਉੱਧਰ ਜਾ ਰਿਹਾ ਹੈ ਉਹ ਨਹੀਂ ਜਾਵੇਗਾ। ਨਾਲ ਹੀ ਅਗਲੀ ਚੀਜ਼ ਹੈ ਘਮੰਡ ਕਰਨਾ। ਪਰ ਕਈ ਲੋਕ ਅਜਿਹੇ ਹਨ ਜੋ ਬਹੁਤ ਹੀ ਘਮੰਡ ਕਰ ਬੈਠਦੇ ਹਨ। ਸੋ ਅਜਿਹੀ ਸੋਚ ਨੂੰ ਤੁਸੀਂ ਬੰਦ ਕਰ ਦੇਣਾ ਹੈ। ਆਟੋਮੈਟਿਕ ਤੁਹਾਡੇ ਘਰ ਵਿੱਚ ਫਿਰ ਪੈਸਾ ਚਲਿਆ ਆਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਦੀਵਾਲੀ ਦੇ ਮੌਕੇ ਤੁਸੀਂ ਕਿਸੇ ਗਰੀਬ ਨੂੰ ਅੰਨ ਦਾ ਦਾਨ, ਕੱਪੜੇ ਦਾ ਦਾਨ ਜ਼ਰੂਰ ਕਰਨਾ ਹੈ। ਜੇਕਰ ਤੁਸੀਂ ਕਿਸੇ ਦਾ ਤਨ ਢੱਕਦੇ ਹੋ ਤਾਂ ਤੁਹਾਡੇ ਤੇ ਮਾਤਾ ਲਕਸ਼ਮੀ ਬਹੁਤ ਜ਼ਿਆਦਾ ਪ੍ਰਸੰਨ ਹੋ ਜਾਣਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ 1 ਰੁਪਇਆ ਵੀ ਕਮਾ ਰਹੇ ਹੋ ਤਾਂ ਅਜਿਹਾ ਨਹੀਂ ਕਿ 90 ਤੁਸੀਂ ਬਚਾ ਵੀ ਰਹੇ ਹੋ। ਇਸ ਗੱਲ ਦਾ ਧਿਆਨ ਰੱਖੋ ਕਿ ਕਿਹੜੀਆਂ ਵੱਡੀਆਂ ਭਿਆਨਕ ਘਟਨਾਵਾਂ ਹਨ ਜੋ ਵਾਪਰ ਸਕਦੀਆਂ ਹਨ। ਇਸ ਲਈ ਅੱਜ ਤੋਂ ਹੀ ਤੁਸੀਂ ਇੱਕ ਇੱਕ ਰੁਪਇਆ ਜਿਹੜਾ ਹੈ ਬਚਾਉਣਾ ਹੈ, ਤਾਂ ਕਿ ਆਉਣ ਵਾਲਾ ਸਮਾਂ ਤੁਹਾਡੀ ਜ਼ਿੰਦਗੀ ਵਿੱਚ ਖੁਸ਼ਹਾਲੀ ਲੈ ਕੇ ਆਵੇ। ਤੁਹਾਡੇ ਘਰ ਵਿੱਚ ਅਚਾਨਕ ਜਿਹੜੀ ਹੈ ਜੇਕਰ ਕੋਈ ਮੁਸੀਬਤ ਆ ਜਾਂਦੀ ਹੈ, ਤੁਹਾਨੂੰ ਉਸ ਦਾ ਹੱਲ ਫਿਰ ਆਪਣੇ ਆਪ ਹੀ ਨਜ਼ਰ ਲੱਗ ਜਾਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਤੁਹਾਡੇ ਘਰ ਵਿੱਚ ਅਚਾਨਕ ਕੋਈ ਹਾਦਸਾ ਹੋ ਸਕਦਾ ਹੈ ਜਿਸ ਤੋਂ ਤੁਸੀਂ ਬਚ ਕੇ ਰਹਿਣਾ ਹੈ। ਇਸ ਸਮੇਂ ਤੁਸੀਂ ਕਿਸੇ ਵੀ ਵਿਅਕਤੀ ਨੂੰ ਦਾਨ ਪੁੰਨ ਕਰ ਸਕਦੇ ਹੋ, ਕਿਸੇ ਬ੍ਰਾਹਮਣ ਨੂੰ ਜਾਂ ਕਿਸੇ ਗਰੀਬ ਨੂੰ, ਜਿਸ ਦੇ ਨਾਲ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਨੂੰ ਸਿੱਧਿਆਂ ਪ੍ਰਾਪਤ ਹੋ ਜਾਵੇਗਾ। ਇਸ ਦੀਵਾਲੀ ਦੇ ਮੌਕੇ ਤੁਹਾਨੂੰ ਵਿਦੇਸ਼ ਵੱਲੋਂ, ਆਪਣੇ ਬੱਚਿਆਂ ਵੱਲੋਂ ਕੋਈ ਸਰਪ੍ਰਾਈਜ਼ ਗਿਫਟ ਮਿਲ ਸਕਦਾ ਹੈ, ਜਿਸ ਨੂੰ ਵੇਖ ਕੇ ਤੁਹਾਡੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਹਿ ਜਾਵੇਗਾ। ਜੇਕਰ ਤੁਸੀਂ ਕਿਧਰੇ ਬਾਹਰ ਜਾ ਰਹੇ ਹੋ ਤਾਂ ਆਪਣੀਆਂ ਕੀਮਤੀ ਚੀਜ਼ਾਂ ਦਾ ਖਾਸ ਤੌਰ ਤੇ ਧਿਆਨ ਰੱਖਿਓ। ਤੁਹਾਡੇ ਘਰ ਵਿੱਚ ਚੋਰੀ ਚਕਾਰੀ ਹੋ ਸਕਦੀ ਹੈ। ਕੋਈ ਵੱਡਾ ਧੰਦਾ ਤੁਹਾਨੂੰ ਘਾਟਾ ਦੇ ਸਕਦਾ ਹੈ। ਇਸ ਲਈ ਹਮੇਸ਼ਾ ਦਿਲ ਤੋਂ ਨਹੀਂ, ਦਿਮਾਗ ਤੋਂ ਸੋਚਣਾ ਹੈ।
ਆਪਣੀਆਂ ਦਿਲ ਦੀਆਂ ਗੱਲਾਂ ਕਦੇ ਵੀ ਕਿਸੇ ਨਾਲ ਸਾਂਝੀਆਂ ਨਹੀਂ ਕਰਨੀਆਂ। ਇਸ ਲਈ ਘਰ ਅਤੇ ਘਰ ਦੇ ਬਾਹਰ CCTV ਜ਼ਰੂਰ ਚੈੱਕ ਕਰੋ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਲਗਵਾ ਕੇ ਰੱਖੋ। ਇਸ ਸਮੇਂ ਤੁਸੀਂ ਦੀਵਾਲੀ ਦੇ ਮੌਕੇ ਘਰ ਦੇ ਬਾਹਰ ਰੋਜ਼ਾਨਾ ਹੀ ਉਸ ਦਿਨ ਤੱਕ ਇੱਕ ਦੀਵਾ ਜਲਾਓ, ਜਿਸ ਦੇ ਨਾਲ ਸਕਾਰਾਤਮਕ ਊਰਜਾ ਤੁਹਾਡੇ ਘਰ ਵਿੱਚ ਵਾਸ ਕਰ ਜਾਵੇਗੀ, ਤੁਹਾਡੇ ਘਰ ਵਿੱਚ ਸ਼ਾਂਤੀ ਬਣੀ ਰਹੇਗੀ। ਨਾਲ ਹੀ ਨਾਲ ਤੁਹਾਡੇ ਤੇ ਕਿਸੇ ਵੀ ਤੰਤਰ ਮੰਤਰ ਦਾ, ਤਾਂਤਰਿਕ ਕਿਰਿਆਵਾਂ ਦਾ ਕੋਈ ਵੀ ਵਾਸ ਨਹੀਂ ਹੋਵੇਗਾ। ਇਹੋ ਜਿਹੇ ਤੰਤਰ ਮੰਤਰ ਤੁਹਾਡੇ ਘਰ ਨੂੰ ਛੱਡ ਕੇ ਦੂਰ ਚਲੇ ਜਾਣਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਸ ਸਮੇਂ ਤੁਹਾਡੇ ਘਰ ਵਿੱਚ ਕਿਸੇ ਐਸੇ ਵਿਅਕਤੀ ਦਾ ਆਗਮਨ ਹੋ ਸਕਦਾ ਹੈ ਜਿਸ ਦੇ ਆਉਣ ਦੇ ਨਾਲ ਤੁਹਾਨੂੰ ਤੁਹਾਡੀ ਜ਼ਿੰਦਗੀ ਵਿੱਚ ਕੁਝ ਅਜਿਹੇ ਪਲ ਮਹਿਸੂਸ ਹੋਣਗੇ ਜੋ ਕਿ ਬਹੁਤ ਹੀ ਖੁਸ਼ੀਆਂ ਭਰੇ ਹੋਣਗੇ। ਉਹ ਤੁਹਾਨੂੰ ਕਮਾਈ ਦਾ ਕੋਈ ਐਸਾ ਸਾਧਨ ਦੇ ਸਕਦਾ ਹੈ ਜਿਸ ਦੇ ਨਾਲ ਤੁਹਾਡੇ ਘਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇ। ਇਹਨਾਂ ਦਿਨਾਂ ਦੇ ਵਿੱਚ ਤੁਸੀਂ ਸਾਫ਼ ਸਫਾਈ ਦਾ ਖਾਸ ਧਿਆਨ ਰੱਖਣਾ ਹੈ। ਗੰਗਾ ਜਲ ਦਾ ਛਿੱਟਾ ਜ਼ਰੂਰ ਦਿਆ ਕਰੋ, ਕਿਉਂਕਿ ਮਾਤਾ ਲਕਸ਼ਮੀ ਕਿਸੇ ਵੀ ਰੂਪ ਵਿੱਚ ਤੁਹਾਡੇ ਘਰ ਪਧਾਰ ਸਕਦੇ ਹਨ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਜੇਕਰ ਤੁਹਾਡੇ ਘਰ ਵਿੱਚ ਕੋਈ ਜਾਨਵਰ ਆਉਂਦਾ ਹੈ, ਕੁੱਤਾ ਵਗੈਰਾ, ਤਾਂ ਉਸ ਨੂੰ ਰੋਜ਼ਾਨਾ ਹੀ ਦੀਵਾਲੀ ਤੱਕ ਰੋਟੀ ਜ਼ਰੂਰ ਪਾਓ ਤਾਂ ਕਿ ਤੁਸੀਂ ਪੁੰਨ ਦਾਨ ਵਾਲੇ ਕੰਮਾਂ ਵਿੱਚ ਆਪਣਾ ਹਿੱਸਾ ਪਾ ਸਕੋ, ਤੁਹਾਡੇ ਤੇ ਮਾਤਾ ਲਕਸ਼ਮੀ ਜੀ ਦਾ ਸਦੈਵ ਵਾਸ ਹੋ ਜਾਵੇ। ਸੋ ਦੋਸਤੋ, ਇਹ ਸੀ ਜੀ ਤਿੰਨਾਂ ਹੀ ਰਾਸ਼ੀ ਵਾਲਿਆਂ ਦੀ ਮਹਾ ਭਵਿੱਖਬਾਣੀ। ਧੰਨਵਾਦ।